ਸਵਾਗਤ ਹੈ ਮੇਰੇ ਦੋਸਤੋ ਤੁਹਾਡੇ ਆਪਣੇ YouTube channel Man of Jesus, ਯਾਨੀ ਕਿ ਯਿਸੂ ਦੇ ਬੰਦੇ ਵਿੱਚ, ਜਿੱਥੇ ਅਸੀਂ ਤੁਹਾਡੇ ਅੱਗੇ ਪ੍ਰਭੂ ਦੇ ਰਸੂਲਾਂ ਅਤੇ ਨਬੀਆਂ ਦੀਆਂ ਕਹਾਣੀਆਂ ਲੈ ਕੇ ਆਉਂਦੇ ਹਾਂ। ਅੱਜ ਆਪਾਂ ਇਸੇ ਤਰ੍ਹਾਂ ਇੱਕ ਪਰਮੇਸ਼ਵਰ ਦੇ ਬੰਦੇ ਦੀ ਗੱਲ ਕਰਾਂਗੇ ਜਿਸ ਦਾ ਨਾਮ ਹੈ ਇਸਮਾਈਲ। ਇਸਮਾਈਲ ਦੇ ਬਾਰੇ ਬਾਈਬਲ ਸਾਨੂੰ ਕੀ ਆਖਦੀ ਹੈ, ਆਓ ਆਪਾਂ ਜਾਣਦੇ ਹਾਂ। ਇਸਮਾਈਲ ਅਬਰਾਹਮ ਦਾ ਪਹਿਲਾ ਪੁੱਤਰ ਸੀ ਤੇ ਇਹ ਉਦੋਂ ਪੈਦਾ ਹੋਇਆ ਜਦੋਂ ਅਬਰਾਹਮ 66 ਸਾਲ ਦਾ ਸੀ। ਉਤਪੱਤੀ 15 ਵਿੱਚ ਅਸੀਂ ਜਦੋਂ ਪੜ੍ਹਦੇ ਹਾਂ ਤਾਂ ਵੇਖਦੇ ਹਾਂ ਕਿ ਯਹੋਵਾ ਅਬਰਾਹਮ ਨੂੰ ਦਰਸ਼ਨ ਦਿੰਦਾ ਹੈ ਅਤੇ ਉਸ ਨਾਲ ਵਾਅਦਾ ਕਰਦਾ ਹੈ, ਅਬਰਾਹਮ ਦੇ ਘਰ ਇੱਕ ਪੁੱਤਰ ਜਨਮੇਗਾ, ਉਹ ਬਹੁਤ ਸਾਰੇ ਕੌਮਾਂ ਅਤੇ ਦੇਸ਼ਾਂ ਦਾ ਰਾਜਾ ਹੋਵੇਗਾ, ਪਿਤਾ ਹੋਵੇਗਾ। ਉਸ ਸਮੇਂ ਅਬਰਾਹਮ ਦੀ ਕੋਈ ਔਲਾਦ ਨਹੀਂ ਸੀ। ਇਹ ਕਹਾਣੀ ਇਨਸਾਨੀ ਸੰਘਰਸ਼, ਪਰਮੇਸ਼ਵਰ ਦੇ ਵਾਅਦੇ ਅਤੇ ਯਹੋਵਾ ਦੀ ਕਿਰਪਾ ਦਾ ਇੱਕ ਸੋਹਣਾ ਤਾਣਾ ਬਾਣਾ ਹੈ। ਜੇ ਸਾਨੂੰ ਵਿਸ਼ਵਾਸ, ਪਿਆਰ, ਮੁਕਤੀ ਦੀਆਂ ਕਹਾਣੀਆਂ ਪ੍ਰਭਾਵਿਤ ਕਰਦੀਆਂ ਹਨ, ਤਾਂ ਇਹ ਕਹਾਣੀ ਤੁਹਾਡੇ ਲਈ ਹੀ ਹੈ। ਉਤਪੱਤੀ 16:3 ਵਿੱਚ ਸਹਾਰਾ ਅਬਰਾਹਮ ਨੂੰ ਸਲਾਹ ਦਿੰਦੀ ਹੈ ਕਿ ਉਹ ਉਸ ਦੀ ਮਿਸਰੀ ਨੌਕਰਾਣੀ ਹਾਜਰਾ ਨਾਲ ਵਿਆਹ ਕਰੇ ਅਤੇ ਉਸ ਤੋਂ ਇੱਕ ਔਲਾਦ ਪੈਦਾ ਕਰੇ। ਫਿਰ ਸਹਾਰਾ ਨੇ ਹਾਜਰਾ ਨੂੰ ਆਪਣੇ ਪਤੀ ਅਬਰਾਹਮ ਨੂੰ ਪਤਨੀ ਹੋਣ ਲਈ ਦੇ ਦਿੱਤਾ। ਜਦੋਂ ਹਾਜਰਾ ਗਰਭਵਤੀ ਹੀ ਸੀ, ਉਸ ਸਮੇਂ ਤੋਂ ਹਾਜਰਾ ਤੇ ਸਹਾਰਾ ਵਿੱਚ ਮਤਭੇਦ ਸੀ। ਇਹ ਸਮੇਂ ਦੇ ਨਾਲ-ਨਾਲ ਵਧਦੇ ਗਏ। ਉਹ ਇੱਕ ਦੂਜੇ ਦੇ ਨਾਲ ਬਹੁਤੇ ਪਿਆਰ ਨਾਲ ਨਹੀਂ ਰਹਿ ਰਹੀਆਂ ਸਨ। ਸਹਾਰਾ ਨੂੰ ਲੱਗਿਆ ਉਸ ਦੀ ਕਦਰ ਘਟ ਰਹੀ ਹੈ, ਤਾਂ ਜੋ ਉਸ ਨੇ ਅਬਰਾਹਮ ਨੂੰ ਕਿਹਾ, ਹਾਜਰਾ ਅਤੇ ਉਸ ਦੇ ਪੁੱਤਰ ਨੂੰ ਇੱਥੋਂ ਦੂਰ ਕਰ। ਅਬਰਾਹਮ ਬਹੁਤ ਦੁਖੀ ਹੋਇਆ ਕਿਉਂਕਿ ਇਸਮਾਈਲ ਹਜੇ 13 ਸਾਲ ਦਾ ਸੀ। ਪਰਮੇਸ਼ਵਰ ਨੇ ਅਬਰਾਹਮ ਨਾਲ ਵਾਅਦਾ ਕੀਤਾ, ਮੈਂ ਤੇਰੇ ਪੁੱਤਰ ਇਸਮਾਈਲ ਨੂੰ ਵੀ ਬਹੁਤ ਵੱਡੀ ਕੌਮ ਦਾ ਪਿਤਾ ਬਣਾਵਾਂਗਾ। ਕਿਉਂਕਿ ਪਰਮੇਸ਼ਵਰ ਨੇ ਇਸਮਾਈਲ ਲਈ ਪਹਿਲਾਂ ਹੀ ਯੋਜਨਾ ਬਣਾ ਲਈ ਸੀ, ਉਸ ਲਈ ਇੱਕ ਅੱਛਾ ਫੈਸਲਾ ਕਰ ਲਿਆ ਸੀ। ਹਾਜਰਾ ਅਤੇ ਇਸਮਾਈਲ ਕਈ ਦਿਨ ਰੇਗਿਸਤਾਨ ਵਿੱਚ ਭਟਕਦੇ ਰਹੇ। ਉਹਨਾਂ ਕੋਲ ਪੀਣ ਲਈ ਪਾਣੀ ਵੀ ਨਹੀਂ ਸੀ। ਹਾਜਰਾ ਨੇ ਪਰਮੇਸ਼ਰ ਅੱਗੇ ਪ੍ਰਾਰਥਨਾ ਕੀਤੀ ਕਿ ਹੇ ਯਹੋਵਾ, ਮੇਰੀ ਸਹਾਇਤਾ ਕਰ। ਤਾਂ ਪਰਮੇਸ਼ਵਰ ਦਾ ਇੱਕ ਦੂਤ ਹਾਜਰਾ ਕੋਲ ਆਇਆ। ਪਰਮੇਸ਼ਵਰ ਨੇ ਹਾਜਰਾ ਨੂੰ ਕਿਹਾ, ਡਰ ਨਾ, ਮੈਂ ਤੇਰੇ ਪੁੱਤਰ ਨੂੰ ਚੁਣਿਆ ਹੈ, ਇਹ ਕਈ ਕੌਮਾਂ ਦਾ ਪਿਤਾ ਹੋਵੇਗਾ। ਹਾਜਰਾ ਇਸਮਾਈਲ ਨੂੰ ਮਿਸਰ ਦੇਸ਼ ਵਿੱਚ ਲੈ ਆਈ ਕਿਉਂਕਿ ਉਹ ਆਪ ਵੀ ਮਿਸਰ ਦੀ ਹੀ ਸੀ। ਜਦੋਂ ਇਸਮਾਈਲ ਵੱਡਾ ਹੋਇਆ ਤਾਂ ਉਸ ਦਾ ਵਿਆਹ ਇੱਕ ਮਿਸਰੀ ਔਰਤ ਨਾਲ ਕੀਤਾ ਗਿਆ। ਉਸ ਦੇ 12 ਪੁੱਤਰ ਹੋਏ, ਜਿਸ ਦੇ ਦੁਆਰਾ ਉਹ ਕਈ ਦੇਸ਼ਾਂ ਅਤੇ ਕੌਮਾਂ ਦੇ ਵਿੱਚ ਉਸ ਦੀ ਸੰਤਾਨ ਜੋ ਆ ਉਹ ਫੈਲ ਗਈ। ਤਾਂ ਇਸ ਤਰ੍ਹਾਂ ਯਹੋਵਾ ਨੇ ਹਾਜਰਾ ਨਾਲ ਕੀਤੇ ਹੋਏ ਵਾਅਦੇ ਨੂੰ ਇਸਮਾਈਲ ਦੇ ਨਾਲ ਪੂਰਾ ਕੀਤਾ। ਇਸ ਕਹਾਣੀ ਤੋਂ ਅਸੀਂ ਸਿੱਖਦੇ ਹਾਂ ਕਿ ਪਰਮੇਸ਼ਵਰ ਦਾ ਵਾਅਦਾ ਬਹੁਤ ਹੀ ਪੱਕਾ ਅਤੇ ਮਜ਼ਬੂਤ ਹੈ। ਇਨਸਾਨੀ ਫਿਤਰਤ ਨਹੀਂ ਹੈ ਜੋ ਮੁੱਕਰ ਜਾਵੇਗੀ। ਯਹੋਵਾ ਦਾ ਵਾਅਦਾ ਬੜਾ ਹੀ ਮਜ਼ਬੂਤ ਹੈ। ਇਸ ਉੱਤੇ ਜਿਵੇਂ ਹਾਜਰਾ ਨੇ ਅਤੇ ਇਸਮਾਈਲ ਨੇ ਵਿਸ਼ਵਾਸ ਕੀਤਾ, ਅਬਰਾਹਮ ਨੇ ਵਿਸ਼ਵਾਸ ਕੀਤਾ, ਅਸੀਂ ਵੀ ਵਿਸ਼ਵਾਸ ਕਰੀਏ ਤਾਂ ਜੋ ਅਸੀਂ ਵੀ ਇਹਨਾਂ ਦੀ ਤਰ੍ਹਾਂ ਇੱਕ ਵੱਡੀ ਬਰਕਤ ਪਾਈਏ। ਸਾਰਿਆਂ ਨੂੰ ਜੈ ਮਸੀਹ ਕੀ।